ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਓਟਸ ਬਣਾਉਣਾ ਦਲੀਆ। ਉਹਦੇ ਲਈ ਆਪਾਂ ਨੂੰ ਸਮਾਨ ਚਾਹੀਦਾ, ਕੁਛ ਪਿਸਤੇ ਲਏ ਆਪਾਂ, ਕੁਛ ਕਾਜੂ, ਕਿਸ਼ਮਿਸ਼ ਅਤੇ ਦੋ ਇਲਾਇਚੀਆਂ, ਬਦਾਮ ਅਤੇ ਆਪਾਂ ਇੱਕ ਲਿਆ ਕਾਸਟਰਡ ਦਾ ਚਮਚਾ ਫਲੇਵਰ ਲਈ। ਹੈਲਦੀ ਬਣਾਉਣਾ ਹੈ, ਇਸ ਲਈ ਆਪਾਂ ਲਈ ਅੱਧੀ ਕੌਲੀ ਮਿਸ਼ਰੀ ਦੀ। ਅਤੇ ਇਹਨੂੰ ਆਪਾਂ ਆਮ ਤੌਰ 'ਤੇ ਦਲੀਆ ਵੀ ਕਹਿ ਦਿੰਦੇ ਹਾਂ ਘਰਾਂ 'ਚ, ਅਤੇ ਇਹ ਜੌਆਂ ਦਾ ਹੁੰਦਾ ਏ। ਇੱਕ ਕੌਲੀ ਲਿਆਈ ਆਪਾਂ ਓਟਸ ਦੀ। ਅਤੇ ਇੱਥੇ ਆਪਾਂ ਅੱਧਾ ਕਿੱਲੋ ਦੁੱਧ ਲਿਆਏ ਜੀ। ਅੱਧਾ ਕਿੱਲੋ ਦੁੱਧ ਨੂੰ ਆਪਾਂ ਹੁਣ ਉਬਾਲਾ ਦਵਾ ਲਾਂਗੇ। ਅਤੇ ਜਿਹੜੀਆਂ ਆਪਣੀਆਂ ਕੋਲੇ ਇਲਾਇਚੀਆਂ ਲਈਆਂ ਸੀ, ਦੋਨਾਂ ਨੂੰ ਕੁੱਟ ਕੇ ਅਤੇ ਇਹਦੇ ਵਿੱਚ ਪਾਵਾਂਗੇ ਫਲੇਵਰ ਲਈ। ਦੋ ਇਲਾਇਚੀਆਂ ਨੂੰ ਕੁੱਟ ਕੇ ਪਾਵਾਂਗੇ ਵਿੱਚ। ਅਤੇ ਜਦੋਂ ਉਬਾਲਾ ਆਇਆ, ਇਹ ਤੋਂ ਬਾਅਦ ਆਪਾਂ ਓਟਸ ਪਾਵਾਂਗੇ। ਇਹਨੂੰ ਢੱਕ ਕੇ ਰੱਖਤਾ ਉਬਾਲਾ ਆਉਣ ਤੀਕਰ। ਅਤੇ ਜਦੋਂ ਉਬਾਲਾ ਆ ਗਿਆ, ਉਦੋਂ ਆਪਾਂ ਤੁਹਾਨੂੰ ਦੱਸਦੇ ਹਾਂ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਰੱਖਿਆ ਸੀ ਜਿਹੜਾ ਠੰਡਾ ਬਚਾ ਕੇ, ਅਤੇ ਉਹਦੇ 'ਚ ਆਪਾਂ ਘੋਲ ਲਿਆ ਜੀ ਕਾਸਟਰਡ। ਫਲੇਵਰ ਇਹਦੇ ਨਾਲ ਵਧੀਆ ਹੁੰਦਾ ਹੈ। ਵੈਸੇ ਬਾਹਲਾ ਨਹੀਂ ਪਾਇਆ ਆਪਾਂ, ਥੋੜ੍ਹਾ ਹੀ ਪਾਇਆ ਹੈ। ਇਹਦੇ ਨਾਲ ਫਲੇਵਰ ਚੰਗਾ ਆਊ, ਨਾਲੇ ਗਾੜ੍ਹਾ ਗਾੜ੍ਹਾ ਬਣੂਗਾ ਇਹਦੇ ਨਾਲ ਸਵਾਦ। ਤਾਂ ਕਰਕੇ ਛੋਟਾ ਚਮਚਾ ਪਾਇਆ ਇੱਕ ਕਾਸਟਰਡ ਦਾ। ਅਤੇ ਹੁਣ ਆਪਣੇ ਆ ਗਿਆ ਉਬਾਲਾ ਜੀ ਦੁੱਧ ਨੂੰ। ਇਲਾਇਚੀਆਂ ਦੇ ਵਿੱਚ ਆਪਾਂ ਪਾ ਤੀਆਂ ਸੀ ਕੁੱਟ ਕੇ। ਉਬਾਲਾ ਆ ਗਿਆ ਅਤੇ ਬਸ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਜੀ ਓਟਸ। ਇੱਕ ਕੌਲੀ ਲਈ ਆ। ਪਾ ਕੇ ਓਟਸ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਆਂਗੇ। ਕਾਸਟਰਡ ਪਾ ਕੇ ਆਪਾਂ ਵਿੱਚ ਇਹਨੂੰ ਉਬਾਲਾ ਦਵਾ ਲੈਣਾ ਹਾਂ। ਬਸ ਉਬਾਲਾ ਆ ਗਿਆ ਹੁਣ, ਗਰਮ ਹੀ ਸੀ ਦੁੱਧ। ਅਤੇ ਬਸ ਹੁਣ ਆਪਾਂ ਓਟਸ ਪਾਵਾਂਗੇ ਵਿੱਚ। ਪਾ ਕੇ ਓਟਸ ਆਪਾਂ ਇਹਨੂੰ ਮਿਕਸ ਕਰ ਦਿਆਂਗੇ, ਹਿਲਾ ਦਿਆਂਗੇ। ਇਹ ਤੋਂ ਬਾਅਦ ਫਿਰ ਇਹ ਦੁੱਧ ਨਿਕਲ ਨਾ ਜਾਵੇ, ਦੁੱਧ ਕਰਕੇ ਉਬਾਲਾ ਆਊਗਾ ਇਹਨੂੰ, ਤਾਂ ਆਪਾਂ ਪੂਰੀ ਫੁੱਲ ਅੱਗ 'ਤੇ ਨਹੀਂ ਰੱਖਣਾ ਢੱਕਣ ਲਾ ਕੇ। ਆਪਾਂ ਸਲੋ ਜਿਹੀ ਅੱਗ 'ਤੇ ਇਹਨੂੰ ਢੱਕਣ ਲਾ ਕੇ ਕੜਾਹੀ 'ਤੇ ਰੱਖ ਦਿਆਂਗੇ ਅਤੇ ਥੋੜ੍ਹੇ ਚਿਰ ਬਾਅਦ ਚੈੱਕ ਕਰਦੇ ਰਹਾਂਗੇ ਤਾਂ ਕਿ ਉਬਾਲਾ ਆ ਕੇ ਬਾਹਰ ਨਾ ਨਿਕਲ ਜੇ। ਸਲੋ ਅੱਗ 'ਤੇ ਆਪਾਂ ਢੱਕ ਕੇ ਰੱਖਦੇ ਹਾਂ ਇਹਨੂੰ। ਹਾਂਜੀ, ਓਟਸ ਨੂੰ ਉਬਾਲਾ ਆ ਗਿਆ, ਦੋ ਤਿੰਨ ਉਬਾਲੇ ਸਲੋ ਅੱਗ 'ਤੇ ਰਿੱਝੀ ਗਿਆ ਇਹ ਅਤੇ ਵਧੀਆ ਫੁੱਲ ਗਿਆ ਇਹ, ਵਧੀਆ ਬਣ ਗਿਆ ਇਹ। ਹੁਣ ਇਹ ਪੂਰਾ ਗਾੜ੍ਹਾ ਹੋ ਗਿਆ ਏ, ਦੁੱਗਣਾ ਹੋ ਗਿਆ ਓਟਸ ਫੁੱਲ ਕੇ। ਅੱਧਾ ਕਿੱਲੋ ਦੁੱਧ ਪਾਇਆ ਸੀ ਜੀ ਆਪਾਂ ਵਿੱਚ। ਆਪਾਂ ਹੈਲਦੀ ਬਣਾਉਣਾ, ਇਸੇ ਕਰਕੇ ਥੋੜ੍ਹੀ ਜਿਹੀ ਮਿਸ਼ਰੀ ਪਾਈ ਹੈ ਵਿੱਚ, ਜ਼ਿਆਦਾ ਚੀਨੀ ਦੀ ਨਹੀਂ ਲੋੜ ਇਹਦੇ ਵਿੱਚ। ਇੰਨੇ ਨਾਲ ਹੀ ਬਹੁਤ ਵਧੀਆ ਫਲੇਵਰ ਆਉਂਦਾ। ਆਪਾਂ ਹੈਲਦੀ ਬਣਾਉਣੀ ਆ, ਤਾਂ ਕਰਕੇ ਆਪਾਂ ਵਿੱਚ ਨਹੀਂ ਪਾਈ ਚੀਨੀ, ਆਪਾਂ ਮਿਸ਼ਰੀ ਪਾਈ ਹੈ, ਕਿਸ਼ਮਿਸ਼ ਵਿੱਚ ਪਾਤੀ ਹੈ ਤਾਂ ਕਿ ਫੁੱਲ ਜੇ।
ਹੁਣ ਆਪਾਂ ਹਿਲਾ ਕੇ ਬਸ ਮਿਸ਼ਰੀ ਇਹਦੇ ਵਿੱਚ ਹੀ ਘੁਲ ਜੂਗੀ। ਆਪਾਂ ਨੂੰ ਪੀਸਣ ਦੀ ਮਿਸ਼ਰੀ ਲੋੜ ਨਹੀਂ, ਛੋਟੀਆਂ ਛੋਟੀਆਂ ਡਲੀਆਂ ਸੀ ਆਪਾਂ ਉਹੀ ਪਾਤੀ ਸੀ ਵਿੱਚ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾ ਲਾਂਗੇ ਤਾਂ ਕਿ ਮਿਸ਼ਰੀ ਹੈ ਜਿਹੜੀ ਉਹ ਵੀ ਵਿੱਚ ਘੁਲ ਜੇ ਅਤੇ ਜਿਹੜੀਆਂ ਦਾਖਾਂ ਉਹ ਵੀ ਫੁੱਲ ਜਾਣ। ਬਸ 2 ਕੁ ਮਿੰਟਾਂ ਲਈ ਆਪਾਂ ਇਹਨੂੰ ਹੋਰ ਪਕਾ ਲਾਂਗੇ। ਪੂਰਾ ਗਾੜ੍ਹਾ ਹੋ ਗਿਆ ਇਹ। ਲਓ ਜੀ, ਆਪਣੇ ਓਟਸ ਹੈ ਜਿਹੜੇ ਦਲੀਆ ਉਹ ਤਿਆਰ ਹੈ। ਬਹੁਤ ਹੈਲਦੀ ਹੁੰਦਾ ਹੈ ਜੀ, ਭਾਰ ਘਟਾਉਣ ਲਈ ਵੀ ਬਹੁਤ ਵਧੀਆ ਡਾਈਟ ਹੁੰਦੀ ਹੈ ਇਹ। ਵਧੀਆ ਫੁੱਲ ਕੇ ਬਣ ਗਿਆ, ਸਾਰਾ ਦੁੱਧ ਇਹਨੇ ਵਿੱਚ ਹੀ ਸੋਖ ਲਿਆ ਹੈ। ਅੱਧਾ ਕਿੱਲੋ ਦੁੱਧ ਪਾਇਆ ਸੀ ਆਪਾਂ। ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਵਧੀਆ ਬਣ ਗਿਆ ਇਹ, ਗਾੜ੍ਹਾ ਗਾੜ੍ਹਾ ਹੋ ਗਿਆ ਹੁਣ। ਸਰਵ ਕਰਕੇ ਆਪਾਂ ਜਿਹੜੇ ਡਰਾਈ ਫਰੂਟ ਹੈ ਇਹਨੂੰ ਹੈਲਦੀ ਬਣਾਉਣ ਵਾਸਤੇ ਡਰਾਈ ਫਰੂਟ ਪਾ ਦਿਆਂਗੇ। ਤੁਹਾਡੇ ਕੋਲ ਜੋ ਵੀ ਹੋਣ ਡਰਾਈ ਫਰੂਟ ਉਹੀ ਤੁਸੀਂ ਪਾ ਸਕਦੇ ਆ। ਲਓ ਜੀ, ਆਪਾਂ ਕਰਤਾ ਸਰਵ ਅਤੇ ਆਪਾਂ ਇਹਨੂੰ ਸਜਾਤਾ ਪਲੇਟ ਨੂੰ। ਬਹੁਤ ਵਧੀਆ ਗਾੜ੍ਹਾ ਗਾੜ੍ਹਾ ਬਣਿਆ ਜੀ, ਬਹੁਤ ਸਵਾਦ ਬਣਿਆ। ਅਤੇ video ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Veg cooking ਚੈਨਲ ਨੂੰ ਸਬਸਕ੍ਰਾਈਬ ਕਰਿਓ। ਫਿਰ ਤੋਂ ਸਾਰਿਆਂ ਦਾ ਧੰਨਵਾਦ ਜੀ।